ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਪਿਛਲੇ ਭਾਗ ਵਿੱਚ ਸਰਵਣ ਕਰ ਚੁੱਕੇ ਹੋ ਕਿ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪਿੰਡ ਧਾਲੀਆਂ ਸਰਦਾਰ ਬਸੰਤ ਸਿੰਘ ਅਤੇ ਸਰਦਾਰ ਮਿਹਰ ਸਿੰਘ ਉਹਨਾਂ ਦੇ ਖੇਤ ਦੇ ਵਿੱਚ ਮੋਟਰ ਤੇ ਪਹੁੰਚ ਚੁੱਕੇ ਹਨ। ਸ਼ਾਮ ਦਾ ਵੇਲਾ ਹੋ ਚੁੱਕਿਆ ਸੀ। ਦਾਸ ਉੱਥੇ ਉਹਨਾਂ ਨੂੰ ਛੱਡ ਕੇ ਆਪਦੀ ਭੈਣ ਦੇ ਘਰ ਨੂੰ ਚਲਿਆ ਗਿਆ। ਜਾ ਕੇ ਦੱਸਣਾ ਕੀਤਾ ਕਿ ਬਾਬਾ ਜੀ ਸਰਪੰਚ ਦੀ ਮੋਟਰ ਤੇ ਪਹੁੰਚ ਚੁੱਕੇ ਹਨ, ਆਪ ਛੇਤੀ ਕਰੋ ਤੇ ਸੰਤ ਮਹਾਰਾਜਿਆਂ ਨੂੰ ਜਲ ਪਾਣੀ ਤਿਆਰ ਕਰਕੇ ਲੈ ਕੇ ਜਾਣਾ ਕਰੋ। ਦਾਸ ਦਾ ਭਣੋਈਆ ਤੇ ਉਸ ਦਾ ਭਰਾ ਅਤੇ ਇੱਕ ਦੋ ਜਾਣੇ ਹੋਰ ਮੰਜਾ ਬਿਸਤਰਾ ਲੈ ਕੇ ਸੰਤ ਮਹਾਰਾਜਿਆਂ ਦੇ ਕੋਲੇ ਪਹੁੰਚ ਜਾਂਦੇ ਹਨ। ਉਸ ਤੋਂ ਬਾਅਦ ਦਾਸ ਦੇ ਨਾਲ ਦਾਸ ਦੀ ਭੈਣ ਅਤੇ ਉਸ ਦੀ ਜਠਾਣੀ ਅਤੇ ਇੱਕ ਉਹਨਾਂ ਦੇ ਗੁਆਂਢੋਂ ਸੀ ਬੀਬੀ, ਉਹ ਨਾਲ ਜਾ ਕੇ ਸੰਤ ਮਹਾਰਾਜਿਆਂ ਦੇ ਕੋਲੇ ਜਲ ਪਾਣੀ ਲੈ ਕੇ ਗਏ। ਦਾਸ ਵੀ ਨਾਲ ਸੀ। ਉਸ ਤੋਂ ਉਪਰੰਤ ਜਲ ਪਾਣੀ ਛਕ ਕੇ ਬੀਬੀਆਂ ਤੇ ਭਾਈ ਘਰ ਨੂੰ ਆ ਗਏ। ਬਾਬਾ ਜੀਆਂ ਦੇ ਕੋਲ ਭਾਈ ਕਰਨੈਲ ਸਿੰਘ, ਜੋ ਮੇਰੇ ਭਣੋਈਏ ਦਾ ਭਰਾ ਸੀ, ਉਹ ਬਾਬਾ ਜੀ ਦੇ ਕੋਲ ਰਹਿ ਪਿਆ। ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਪ੍ਰਸ਼ਾਦਾ ਤਿਆਰ ਕਰਕੇ ਬਾਬਾ ਜੀਆਂ ਕੋਲੇ ਲੈ ਕੇ ਗਏ, ਉੱਥੇ ਬਾਬਾ ਜੀ ਨੇ ਸ਼ਾਮ ਨੂੰ ਪ੍ਰਸ਼ਾਦਾ ਜਲ ਪਾਣੀ ਛਕ ਕੇ ਕੁਝ ਆਰਾਮ ਕੀਤਾ। ਜੋ ਸੀ ਤਿੰਨ ਚਾਰ ਸਰੀਰ ਸੀ ਸੇਵਾ ਕਰਦੇ ਸੀ, ਭਾਈ ਬਲਕਾਰ ਸਿੰਘ, ਕਰਨੈਲ ਸਿੰਘ, ਇੱਕ ਸਰਪੰਚ ਅਤੇ ਦਾਸ ਦਾ ਭਣੋਈਆ ਸਾਰੇ ਜਾਣੇ ਸੇਵਾ ਕਰਦੇ ਸੀ। ਉੱਥੇ ਫਿਰ ਸੰਤ ਮਹਾਰਾਜ ਜੀਆਂ ਨੇ ਜੋ ਲਿੱਤਰਾਂ ਵਾਲੇ ਕਰੀਰ ਸਾਹਿਬ ਦੇ ਆਪ ਦੇ ਉੱਤੇ 40-41 ਦਿਨ ਰਹਿਣ ਦੀ ਸਾਰੀ ਕਥਾ ਸੁਣਾਉਣੀ ਕੀਤੀ। ਦਾਸ ਨੇ ਉਹੀ ਕਥਾ ਸਾਰੀ ਵਰਣਨ ਕੀਤੀ ਹੈ ਜੋ ਸੰਤ ਮਹਾਰਾਜ ਜੀ ਨੇ ਆਪਦੇ ਮੁਖਾਰ ਬਿੰਦ ਤੋਂ ਸੁਣਾਉਣੀ ਕੀਤੀ ਸੀ। ਉਸ ਤੋਂ ਅੱਗੇ ਸੰਤ ਮਹਾਰਾਜ ਜੀ ਪਿੰਡ ਨੂਰਪੁਰੇ ਤੋਂ ਇਹ ਗੁਰਮੁਖ ਪਿਆਰਾ ਸੰਤ ਮਹਾਰਾਜ ਜੀ ਦੇ ਕੋਲੇ ਗੁਰਦੁਆਰਾ ਕਰੀਰ ਸਾਹਿਬ ਵਿਖੇ, ਜਿੱਥੇ ਮਹਾਰਾਜ ਜੀ 41 ਦਿਨ ਰਹੇ, ਉੱਥੇ 3-4 ਦਿਨ ਪਹਿਲਾਂ ਹੀ ਜਾਣ ਤੋਂ ਇਹ ਗੁਰੂ ਪਿਆਰਾ ਆਇਆ। ਉਸਨੇ ਆ ਕੇ ਨਮਸਕਾਰ ਕੀਤੀ ਗੁਰੂ ਘਰ ਵਿੱਚ ਤੇ ਜਲ ਪਾਣੀ ਛਕਿਆ। ਉਸ ਤੋਂ ਬਾਅਦ ਪੁੱਛਣਾ ਕੀਤਾ ਗ੍ਰੰਥੀ ਨੂੰ ਕਿ ਤੁਹਾਡੇ ਇੱਥੇ ਕੋਈ ਗੁਰੂ ਪਿਆਰਾ ਆਇਆ ਹੋਇਆ, ਮੈਂ ਉਸ ਨੂੰ ਮਿਲਣਾ ਹੈ। ਉਹਨਾਂ ਨੇ ਕਿਹਾ ਅੱਗੇ ਸਾਹਮਣੇ ਬੈਠੇ ਨੇ ਬੇਰੀ ਥੱਲੇ, ਉੱਥੇ ਉਹਨਾਂ ਦੇ ਨਾਲ ਮਿਲਾਪ ਕਰ ਲਓ। ਜਦੋਂ ਬਾਬਾ ਜੀ ਨੂਰਪੁਰੇ ਵਾਲੇ ਮਹਾਰਾਜ ਜੀ ਦੇ ਕੋਲੇ ਪਹੁੰਚੇ, ਜਾ ਕੇ ਉਹਨਾਂ ਨੇ ਫਤਿਹ ਬੁਲਾਈ। ਸੰਤ ਮਹਾਰਾਜ ਜੀ ਨੇ ਫਤਿਹ ਨੂੰ ਪ੍ਰਵਾਨ ਕੀਤਾ। ਨੂਰਪੁਰੇ ਵਾਲੇ ਬਜ਼ੁਰਗਾਂ ਨੇ ਕਿਹਾ ਕਿ ਭਾਈ ਕਿਹੜਾ ਪਿੰਡ ਹੈ? ਸੰਤ ਮਹਾਰਾਜ ਜੀ ਪਹਿਲਾਂ ਕੁਝ ਚਿਰ ਚੁੱਪ ਰਹੇ, ਫਿਰ ਉਸ ਤੋਂ ਬਾਅਦ ਕਿਹਾ ਕਿ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ। ਇਹ ਵਚਨ ਕੀਤਾ। ਬਸ ਫਿਰ ਉਹ ਗੁਰੂ ਪਿਆਰਾ ਚੁੱਪ ਕਰ ਗਿਆ। ਚੁੱਪ ਕਰਨ ਤੋਂ ਬਾਅਦ ਇਹ ਕਾਫੀ ਚਿਰ ਮਗਰੋਂ ਬੋਲਿਆ, ਕਹਿਣ ਲੱਗਿਆ ਸਾਡੇ ਪਿੰਡ ਵੀ ਨਾਥਾਂ ਦਾ ਡੇਰਾ ਹੈ, ਉੱਥੇ ਵੀ ਮਹਾਤਮਾ ਰਹਿੰਦੇ ਹਨ, ਦਲਵੀਰ ਨਾਥ ਜੀ ਬਹੁਤ ਲੋਕਾਂ ਦਾ ਭਲਾ ਕਰਦੇ ਨੇ, ਬੈਂਕ ਦਾ ਵੀ ਕੰਮ ਕਰਦੇ ਨੇ ਅਤੇ ਸਭ ਨੂੰ ਪਿਆਰ ਦੇ ਨਾਲ ਉੱਥੇ ਬੁਲਾਉਂਦੇ ਨੇ, ਸਭ ਨੂੰ ਪਿਆਰ ਕਰਦੇ ਨੇ ਸੰਗਤਾਂ ਦੇ ਨਾਲ। ਉੱਥੇ ਵੀ ਕਾਫੀ ਸੰਗਤਾਂ ਦੀ ਆਵਾਜਾਈ ਰਹਿੰਦੀ ਹੈ। ਇਹ ਕਹਿ ਕੇ ਉਹ ਚੁੱਪ ਕਰ ਗਿਆ। ਸੰਤ ਮਹਾਰਾਜ ਜੀ ਨੇ ਕੋਈ ਹੁੰਗਾਰਾ ਨਹੀਂ ਭਰਿਆ। ਫੇਰ ਬੋਲੇ ਸੰਤ ਮਹਾਰਾਜ ਜੀ, ਉਹ ਸਥਾਨ ਕਿੱਥੇ ਹੈ? ਫਿਰ ਬਜ਼ੁਰਗਾਂ ਨੇ ਦੱਸਿਆ ਕਿ ਰਾਜੋਆਣੇ ਕੰਨੀ ਜਿਹੜਾ ਟਿੱਬਾ ਹੈ, ਉਸ ਟਿੱਬੇ ਦੇ ਬਿਲਕੁਲ ਨਾਲ ਲੱਗਦਾ ਹੈ।
ਸੰਤ ਮਹਾਰਾਜ ਜੀ ਇਹ ਸੁਣ ਕੇ ਚੁੱਪ ਹੋ ਗਏ। ਮਨ ਦੇ ਵਿੱਚ ਬਾਬਾ ਜੀਆਂ ਨੇ ਇਹ ਵਿਚਾਰ ਕੀਤੀ ਕਿ ਇਸ ਸਥਾਨ ਤੇ ਤਕਰੀਬਨ ਕਾਫੀ ਸਮਾਂ ਹੋ ਗਿਆ, ਸਾਨੂੰ ਹੁਣ ਅੱਗੇ ਜਾਣਾ ਚਾਹੀਦਾ। ਇਹ ਗੱਲ ਕਹਿ ਕੇ ਮਹਾਰਾਜ ਜੀ ਬੈਠੇ ਰਹੇ। ਉਸ ਤੋਂ ਅਗਲੇ ਦਿਨ ਭਾਈ ਗੁਰੂ ਪਿਆਰਾ ਜਿਹੜਾ ਬਾਬਾ ਜੀ ਨੂੰ ਨਿਹੰਗ ਸਿੰਘ ਛੱਡ ਕੇ ਗਿਆ ਸੀ ਇੱਥੇ, ਉਹ ਅੰਮ੍ਰਿਤਸਰ ਤੋਂ ਆਇਆ। ਅੰਮ੍ਰਿਤਸਰ ਤੋਂ ਆ ਕੇ ਬਾਬਾ ਜੀ ਨੂੰ ਮਿਲਿਆ। ਬਾਬਾ ਜੀ ਨੂੰ ਮਿਲ ਕੇ ਗੱਲਬਾਤ ਕੀਤੀ। ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਭਾਈ ਤੁਸੀਂ ਸਾਨੂੰ ਇੱਕ ਦੋ ਦਿਨਾਂ 'ਚ ਫੇਰ ਮਿਲਣਾ ਕਰਿਓ। ਉਹ ਜਲ ਪਾਣੀ ਛਕ ਕੇ ਆਪਦੇ ਘਰੇ ਪਿੰਡ ਬਰਮੀ ਨੂੰ ਆ ਗਿਆ ਤੇ ਜੇ ਚੌਥੇ ਦਿਨ ਉਹ ਵਾਪਸ ਬਾਬਾ ਜੀ ਕੋਲੇ ਗਿਆ। ਬਾਬਾ ਜੀ ਨੇ ਉਸ ਗੁਰੂ ਪਿਆਰੇ ਨੂੰ ਫਤਿਹ ਜਦੋਂ ਬੁਲਾਈ, ਫਤਿਹ ਬੁਲਾ ਕੇ ਸੰਤ ਮਹਾਰਾਜ ਜੀ ਨੇ ਕਿਹਾ, ਭਾਈ ਆ ਗਏ ਗੁਰੂ ਪਿਆਰੇ? ਨਿਹੰਗ ਸਿੰਘ ਕਹਿੰਦਾ, ਹਾਂ ਜੀ ਦੱਸੋ ਬਾਬਾ ਜੀ ਕੀ ਗੱਲ ਹੈ? ਕਿਉਂਕਿ ਉਹ ਅੰਮ੍ਰਿਤਸਰ ਤੋਂ ਜਦੋਂ ਬਾਬਾ ਜੀ ਨੂੰ ਲੈ ਕੇ ਆਇਆ ਸੀ, ਜਿਹੜੇ ਬਚਨ 96 ਕਰੋੜੀ ਬੁੱਢੇ ਦਲ ਦੇ ਮੁਖੀ ਬਾਬਾ ਚੇਤ ਸਿੰਘ ਜੀ ਸੀ, ਜੋ ਉਹਨਾਂ ਨੇ ਬਚਨ ਕੀਤੇ ਸੀ, ਉਦੋਂ ਵੀ ਇਹ ਭਾਈ ਗੁਰਮੁਖ ਸਿੰਘ ਨਿਹੰਗ ਸਿੰਘ ਬਾਬਾ ਜੀ ਦੇ ਨਜ਼ਦੀਕ ਖੜਾ ਸੀ। ਇਸੇ ਕਰਕੇ ਉਹਨਾਂ ਦੀ ਡਿਊਟੀ ਲੱਗੀ ਸੀ ਵੀ ਇਹਨਾਂ ਨੂੰ ਉੱਥੇ ਛੱਡ ਕੇ ਆਓ। ਉੱਥੇ ਉਹਨਾਂ ਨੂੰ ਬਾਬਾ ਚੇਤ ਸਿੰਘ ਨੇ ਜੋ ਤੇਗਾ ਬਖਸ਼ਿਸ਼ ਕੀਤਾ ਸੀ, ਉਹਦੇ ਬਾਰੇ ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਗੁਰਮੁਖ ਨੂੰ, ਨਿਹੰਗ ਸਿੰਘਾ ਗੁਰੂ ਪਿਆਰਿਆ, ਮੈਂ ਤੇਰੇ ਕੋਲੇ ਆ ਇੱਕ ਅਮਾਨਤ ਰੱਖ ਕੇ ਜਾਣੀ ਹੈ। ਕਿਹੜੀ ਅਮਾਨਤ ਹੈ? ਜਿਹੜਾ ਤੇਗਾ ਬਾਬਾ ਜੀ ਨੇ ਮੈਨੂੰ ਬਖਸ਼ਿਸ਼ ਕੀਤਾ ਹੈ, ਇਹ ਤੇਗਾ ਤੁਸੀਂ ਘਰੇ ਲੈ ਜਾਓ, ਜਦੋਂ ਕਿਤੇ ਮੇਰਾ ਟਿਕਾਣਾ ਬਣ ਗਿਆ ਉਦੋਂ ਮੈਂ ਆਪੇ ਆ ਕੇ ਲੈ ਜਾਊਂਗਾ। ਗੁਰਮੁਖ ਸਿੰਘ ਨੇ ਕਿਹਾ, ਠੀਕ ਹੈ। ਤੇਗਾ ਉਹ ਲੈ ਕੇ ਸ਼ਾਮ ਨੂੰ ਆਪਦੇ ਘਰ ਨੂੰ ਚਲਿਆ ਗਿਆ। ਬਾਬਾ ਜੀ ਵੀ ਗ੍ਰੰਥੀ ਨੂੰ ਕਹਿ ਕੇ ਵੀ ਅਸੀਂ ਇੱਕ ਦੋ ਚਾਰ ਦਿਨ ਬਾਹਰ ਅੰਦਰ ਜਾਣ ਨੂੰ ਜੀ ਕਰਦਾ ਹੈ, ਫਿਰ ਜੇ ਅੰਜਾਲ ਹੋਊਗਾ ਫਿਰ ਤੇਰੇ ਕੋਲ ਆ ਜਾਵਾਂਗੇ। ਐਂ ਕਹਿ ਕੇ ਸ਼ਾਮ ਨੂੰ ਦਿਨ ਦੇ ਛਪਾ ਦੇ ਨਾਲ ਪਿੰਡ ਨੂਰਪੇ ਵੱਲ ਨੂੰ ਚਾਲੇ ਪਾ ਦਿੰਦੇ ਹਨ।
2-2.5 ਕਿਲੋਮੀਟਰ ਦਾ ਸਾਰਾ ਹੀ ਵਿੱਥ ਸੀ, ਉੱਥੇ ਚਲੇ ਗਏ। ਨੂਰਪੁਰਾ ਪਿੰਡ ਲੰਘ ਕੇ ਬਾਬਾ ਜੀਆਂ ਨੇ ਜਿਸ ਤਰ੍ਹਾਂ ਉਹਨਾਂ ਨੂੰ ਦੱਸਿਆ ਸੀ ਕਿ ਰਾਜੋਆਣੇ ਦੇ ਟਿੱਬਿਆਂ ਵੱਲ ਇਹ ਡੇਰਾ ਹੈ, ਉਧਰ ਨੂੰ ਗਏ। ਉੱਥੇ ਅੱਗੇ ਡੇਰਾ ਸਾਹਮਣੇ ਨਜ਼ਰ ਆਇਆ, ਕਿਉਂਕਿ ਉੱਥੇ ਦੋ ਕਮਰੇ ਬਣੇ ਹੋਏ ਸੀ, ਬਾਗ ਲੱਗਿਆ ਹੋਇਆ ਸੀ ਅਤੇ ਉੱਚੇ ਉੱਚੇ ਦਰਖਤ ਖੜ੍ਹੇ ਸੀ, ਨਜ਼ਰ ਆ ਰਹੇ ਸੀ। ਬਾਬਾ ਜੀ ਉੱਧਰ ਨੂੰ ਚਲੇ ਗਏ। ਅੱਗੇ ਜਾ ਕੇ ਕੀ ਦੇਖਦੇ ਨੇ ਕਿ ਲਾਲਟਨ ਦਾ ਚਾਨਣਾ ਹੈ। ਬਾਬਾ ਜਿਹੜਾ ਉੱਥੇ ਮਹੰਤ ਹੈ ਦਿਲਵਰ ਨਾਥ ਜੀ, ਉਹ ਸਾਹਮਣੇ ਮੰਜੇ ਦੇ ਉੱਤੇ ਬੈਠੇ ਹਨ। ਉਹਨਾਂ ਦੇ ਕੋਲੇ ਦੋ ਚਾਰ ਸੇਵਕ ਉਹਨਾਂ ਦੇ ਬੈਠੇ ਹਨ। ਜਦੋਂ ਉੱਧਰ ਦੇਖਣ ਲੱਗੇ, ਖੜਕਾ ਜਿਹਾ ਹੋਇਆ। ਬਾਬਾ ਜੀ ਨੇ ਕਿਹਾ, ਕੌਣ ਆ ਰਿਹਾ ਹੈ? ਕਹਿਣ ਲੱਗੇ, ਇੱਕ ਗੁਰਮੁਖ ਆ ਰਿਹਾ ਹੈ। ਆ ਜਾਣ ਦੋ ਕਹਿੰਦੇ। ਅੱਗੇ ਆ ਕੇ ਬਾਬਾ ਜੀ ਨੇ ਫਤਿਹ ਬੁਲਾ ਕੇ ਨਮਸਕਾਰ ਕੀਤੀ ਮਹੰਤ ਨੂੰ। ਆਓ ਭਾਈ ਬੈਠੋ, ਕਿੱਥੋਂ ਆਏ ਹੋ? ਬਾਬਾ ਜੀ ਅਸੀਂ ਆਏ ਤਾਂ ਬੜੀ ਦੂਰੋਂ ਆ, ਪਰ ਹੁਣ ਤੁਹਾਡੇ ਨੇੜੇ ਹੀ ਆਇਆ ਸੀ, ਪਿੰਡ ਲੱਤਰਾਂ ਤੋਂ ਆਇਆ ਸੀ। ਡੇਰੇ ਵਿੱਚ ਜਿੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਕਰੀਰ ਸਾਹਿਬ ਗੁਰਦੁਆਰਾ, ਉਸ ਸਥਾਨ ਤੋਂ ਆਏ ਹਾਂ। ਆਓ ਭਾਈ ਜੀ ਆਇਆਂ ਨੂੰ ਕਹਿ ਕੇ ਉਹਨਾਂ ਨੂੰ ਜਲ ਪਾਣੀ ਬਾਬਾ ਜੀ ਨੂੰ ਪੁੱਛਿਆ, ਜਲ ਪਾਣੀ ਸੇਵਕਾਂ ਨੇ ਛਕਾਇਆ। ਉਸ ਤੋਂ ਬਾਅਦ ਪੁੱਛਣਾ ਕੀਤਾ, ਤੁਸੀਂ ਅੱਜ ਇੱਥੇ ਰਹਿਣਾ ਕਿ ਜਾਂ ਵਾਪਸ ਜਾਣਾ? ਕਹਿੰਦੇ ਬਾਬਾ ਜੀ ਅੱਜ ਤੁਹਾਡੇ ਕੋਲ ਹੀ ਰਹਿਣਾ। ਇਸ ਤਰ੍ਹਾਂ ਕਹਿ ਕੇ ਉਹਨਾਂ ਨੂੰ ਆਸਣ ਦਿੱਤਾ। ਆਸਣ ਦੇ ਕੇ ਜਦੋਂ ਉਹ ਦੂਸਰੇ ਸਿੰਘ ਬਾਬਾ ਜੀਆਂ ਕੋਲੋਂ ਆਪੋ ਆਪਦੇ ਕੰਮਾਂ ਕਾਰਾਂ ਵਿੱਚ ਲੱਗ ਗਏ, ਫਿਰ ਬਾਬਾ ਜੀ ਕਹਿੰਦੇ ਅਸੀਂ ਉੱਠ ਕੇ ਉਹ ਮਹੰਤ ਜੀਆਂ ਕੋਲੇ ਗਏ, ਸੰਤਾਂ ਕੋਲੇ ਜਾ ਕੇ ਬੇਨਤੀ ਕੀਤੀ, ਬਾਬਾ ਜੀ ਅਸੀਂ ਜਦੋਂ ਰਾਤ ਨੂੰ ਬੈਠ ਕੇ ਪਰਮੇਸ਼ਰ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਨਾਲ ਲਿਵ ਲਾਉਂਦੇ ਹਾਂ, ਪਾਠ ਕਰਦੇ ਹਾਂ, ਉਦੋਂ ਸਾਨੂੰ ਆਲਸ ਬਹੁਤ ਆਉਂਦੀ ਹੈ। ਵੀ ਆਲਸ ਪਤਾ ਨਹੀਂ ਕੀ ਕਾਰਨ ਕਰਕੇ ਆਉਂਦੀ ਹੈ। ਇਹ ਆਲਸ ਸਾਨੂੰ ਇਹ ਪਰਮੇਸ਼ਰ ਦੇ ਮਿਲਣ ਦੇ ਵਿੱਚ ਡਿੱਕਾ ਪਾਉਂਦੀ ਹੈ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਇਹ ਆਲਸ ਨੇ ਤਾਂ ਤੇਰੇ ਨੇੜੇ ਤੇੜੇ ਵੀ ਨਹੀਂ ਰਹਿਣਾ।
ਤੂੰ ਐਕਣ ਕਰੀਂ, ਅਸੀਂ ਤਕਰੀਬਨ ਦੂਜੇ ਪਹਿਰ ਦੀ ਸਮਾਪਤੀ ਵੇਲੇ, ਜਦੋਂ ਤੀਸਰਾ ਪਹਿਰ ਪ੍ਰਾਰੰਭ ਹੋਣਾ ਨਾ, ਤਕਰੀਬਨ 12 ਕੁ ਵਜੇ ਸਾਡੇ ਕੋਲੇ ਆ ਜੀਂ, ਅਸੀਂ ਇੱਥੇ ਹੀ ਬੈਠੇ ਹੋਵਾਂਗੇ, ਉਦੋਂ ਸਾਡੇ ਕੋਲ ਆ ਜੀਂ, ਉਦੋਂ ਤੈਨੂੰ ਇਹ ਸਾਰੇ ਆਲਸ ਆਉਣ ਦਾ ਜਿਹੜਾ ਤਰੀਕਾ ਹੈ ਉਹ ਤੈਨੂੰ ਦੱਸ ਦੇਵਾਂਗੇ। ਇਹ ਕਹਿ ਕੇ ਬਾਬਾ ਜੀ ਉਹਨੂੰ ਆਸਣ ਤੇ ਚਲੇ ਗਏ। ਆਸਣ ਤੇ ਜਾ ਕੇ ਬੈਠੇ ਰਹੇ। ਜਦੋਂ ਪਤਾ ਲੱਗਿਆ ਕਿ ਬਾਬਾ ਜੀ ਉੱਠ ਖੜੇ ਨੇ, ਬਾਬਾ ਜੀ ਨੇ ਆਪ ਹੀ ਚਾਹ ਬਣਾਈ ਹੈ। ਆਪ ਚਾਹ ਬਣਾ ਕੇ ਇਸ਼ਨਾਨ ਪਾਣੀ ਕਰਕੇ ਚਾਹ ਛਕਣ ਲੱਗੇ ਜਦੋਂ, ਉਦੋਂ ਬਾਬਾ ਜੀ ਕਹਿੰਦੇ ਅਸੀਂ ਉਹਨਾਂ ਦੇ ਕੋਲੇ ਚਲੇ ਗਏ। ਉਹਨਾਂ ਕੋਲ ਜਾ ਕੇ ਜਦ ਦੇਖਿਆ ਕਿ ਉਹਨਾਂ ਨੇ ਇੱਕ ਬਾਟਾ ਮੈਨੂੰ ਚਾਹ ਦਾ ਭਰ ਕੇ ਦੇ ਦਿੱਤਾ। ਵੱਡਾ ਸਾਰਾ ਬਾਟਾ ਸੀ। ਕਹਿੰਦੇ ਫਕਰਾ ਲੈ, ਤੇਰੀ ਆਲਸ ਸਾਰੀ ਦੂਰ ਹੋ ਜੂਗੀ, ਆਹ ਛਕ ਲੈ। ਕਹਿੰਦੇ ਅਸੀਂ ਵਿਚਾਰਿਆ ਵੀ ਕੋਈ ਐਸੀ ਚੀਜ਼ ਨਾ ਹੋਵੇ ਇਹ ਛਕ ਕੇ ਕਿਤੇ ਊਈਂ ਨਾ ਸਮਾਧੀਆਂ ਲੱਗ ਜਾਣ। ਚਲੋ ਅਸੀਂ ਪਰਮੇਸ਼ਰ ਨੂੰ ਯਾਦ ਕਰਕੇ ਉਹ ਛਕ ਲਈ ਚਾਹ। ਮੈਂ ਚਾਹ ਐਸੀ ਛਕੀ, ਮੈਨੂੰ ਕਹਿਣ ਲੱਗੇ, ਲੈ ਵੀ ਗੁਰਮੁਖਾ, ਆਹ ਖੂਹੀ ਹੈ, ਇਹ ਖੂਹੀ ਤੇ ਚੜ੍ਹ ਜਾ ਫਕਰਾ, ਜਿੰਨਾ ਚਿਰ ਤੇਰੇ 25 ਜਪਜੀ ਸਾਹਿਬ ਦੇ ਪਾਠ ਨਹੀਂ ਹੁੰਦੇ, ਓਨਾ ਚਿਰ ਤਾਂ ਇਸੇ ਖੂਹੀ ਤੇ ਖੜੇ ਰਹਿਣਾ, ਤੇਰੇ ਆਲਸ ਲਵੇ ਵੀ ਨਹੀਂ ਆਊਗੀ। ਬਾਬਾ ਜੀ ਖੜ ਗਏ। ਬਾਬਾ ਜੀ ਨੇ 2.5 ਘੰਟੇ ਖੂਹੀ ਤੇ ਖੜ ਕੇ 25 ਜਪਜੀ ਸਾਹਿਬ ਦੇ ਪਾਠ ਕੀਤੇ। ਬਾਬਾ ਜੀ ਕਹਿੰਦੇ ਸਾਨੂੰ ਮਨ ਦੇ ਵਿੱਚ ਇਹ ਭੈ ਰਹਿੰਦਾ ਸੀ ਵੀ ਜੇ ਆਲਸ ਆ ਗਈ ਤਾਂ ਖੂਹੀ 'ਚ ਡਿੱਗ ਪਾਂਗੇ। ਆਲਸ ਸਾਡੇ ਨੇੜੇ ਤੇੜੇ ਵੀ ਨਹੀਂ ਆਈ। ਅਸੀਂ 25 ਜਪਜੀ ਸਾਹਿਬ ਦੇ ਪਾਠ ਉੱਥੇ ਕੀਤੇ। ਉਸ ਤੋਂ ਬਾਅਦ ਆਪਦੇ ਆਸਣ ਤੇ ਚਲੇ ਗਏ। ਉੱਥੇ ਜਾ ਕੇ ਅਸੀਂ ਫੇਰ ਜਿਹੜੇ ਬਾਕੀ ਪਾਠ ਜਪਜੀ ਸਾਹਿਬ ਦੇ ਰਹਿੰਦੇ ਸੀ, ਆਪਦੇ ਆਸਣ ਤੇ ਕਰਕੇ 7100 ਪਾਠ ਜਪਜੀ ਸਾਹਿਬ ਦਾ ਕਰਦੇ ਹੁੰਦੇ। ਇਹ ਰੋਜ਼ ਦਾ ਨਿਤਨੇਮ ਬਾਬਾ ਜੀ ਕੋਲੇ ਨੂਰਪੁਰੇ ਅਸੀਂ ਰਾਤ ਨੂੰ 25 ਪਾਠ ਜਪਜੀ ਸਾਹਿਬ ਦੇ ਬਾਬਾ ਜੀਆਂ ਦੇ ਕਹਿਣ ਤੇ ਖੂਹੀ ਦੀ ਮੌੜ ਤੇ ਖੜ੍ਹ ਕੇ ਕਰਨੇ, ਬਾਕੀ ਆਪਦੇ ਆਸਣ ਤੇ ਕਰਨੇ। ਸਾਨੂੰ ਜਿਹੜੀ ਆਲਸ ਆਉਂਦੀ ਸੀ ਉਹ 40 ਦਿਨਾਂ ਦੇ ਵਿੱਚ ਪਤਾ ਹੀ ਨਹੀਂ ਕਿੱਧਰ ਚਲੀ ਗਈ। ਮੁੜ ਕੇ ਸਾਨੂੰ ਜ਼ਿੰਦਗੀ 'ਚ ਕਦੇ ਆਲਸ ਨਹੀਂ ਆਈ। ਇਸ ਤਰ੍ਹਾਂ ਬਾਬਾ ਜੀਆਂ ਨੇ 40 ਦਿਨ ਨੂਰਪੁਰੇ ਨਾਥਾਂ ਦੇ ਡੇਰੇ ਬਾਬਾ ਮਹੰਤ ਦਿਲਵਰ ਨਾਥ ਜੀਆਂ ਦੇ ਕੋਲੇ ਰਹਿ ਕੇ ਇਹ ਸਾਰਾ ਸਾਧਨ ਕੀਤਾ ਬਾਬਾ ਜੀ ਨੇ। ਪਰਮੇਸ਼ਰ ਨੂੰ ਮਿਲਦੇ ਰਹੇ, ਉਹਦੀ ਯਾਦ ਦੇ ਵਿੱਚ ਪਰਮੇਸ਼ਰ ਦੇ ਉਸ ਖੂਹੀ ਤੇ ਖੜ੍ਹ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਇਸ ਤਰ੍ਹਾਂ 40 ਦਿਨ ਬਾਬਾ ਜੀ ਨੇ ਜਪ ਤਪ ਉੱਥੇ ਸੰਤ ਬਾਬਾ ਬਲਵੰਤ ਸਿੰਘ ਜੀ ਤੋਂ ਕਰਵਾਉਣਾ ਕੀਤਾ। ਇਹ ਵੀ ਸਾਰੀ ਕਥਾ ਬਾਬਾ ਜੀ ਨੇ ਕਈ ਵਾਰੀ ਦੀਵਾਨਾਂ 'ਚ ਵੀ ਸੁਣਾਈ ਹੈ ਕਿ ਦਾਸ ਨੂੰ ਕਈ ਵਾਰੀ ਜਦੋਂ ਸਵੇਰੇ ਆਪਦੇ ਕੋਲੇ ਬੁਲਾ ਲੈਂਦੇ ਸੀ ਕਮਰੇ ਦੇ ਵਿੱਚ ਸਿੱਧਸਰ ਸਾਹਿਬ, ਉਦੋਂ ਵੀ ਕਈ ਵਾਰੀ ਇਹ ਕਥਾ ਸੁਣਾਉਂਦੇ ਰਹਿੰਦੇ ਸਨ। ਬਾਕੀ ਦੀ ਕਥਾ ਅਗਲੇ ਭਾਗ ਵਿੱਚ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।